ਮੌਜੂਦਾ ਸਮੇਂ ਵਿੱਚ ਜਦੋਂ ਵੀ ਬੱਚਿਆਂ ਨੂੰ ਕੁਝ ਵਿਹਲਾ ਸਮਾਂ ਮਿਲਦਾ ਹੈ ਤਾਂ ਉਹ mobile phone, internet, social media ਤੇ ਰੁੱਝੇ ਰਹਿੰਦੇ ਨੇ, ਪਰ ਇਸ ਤੋਂ ਉਲਟ ਜ਼ਿਲ੍ਹਾ ਬਰਨਾਲਾ ਦੇ ਪਿੰਡ ਧਨੌਲਾ ਖੁਰਦ ਦੇ ਬੱਚਿਆਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰ ਰਹੇ ਨੇ ਜਸਵਿੰਦਰ ਕੌਰ ਤੇ ਉਸਦਾ ਭਰਾ, ਜਿਹੜੇ ਕਿ ਕੌਮਾਂਤਰੀ ਪੱਧਰ ਤੇ ਖੇਡਾਂ ਵਿੱਚ ਨਾਮਣਾ ਖੱਟ ਚੁੱਕੇ ਨੇ ਤੇ ਹੁਣ ਦੋਵੇਂ ਬਰਨਾਲਾ ਪੁਲਿਸ ਵਿੱਚ ਹੈੱਡ ਕਾਂਸਟੇਬਲ ਨੇ। ਪੇਸ਼ ਹੈ ਇੱਕ ਰਿਪੋਰਟ।
ਆਪਣੇ ਭਰਾ ਦੀ ਮਦਦ ਨਾਲ ਇਹਨਾਂ ਬੱਚਿਆਂ ਨੂੰ ਖੇਡਾਂ ਸਿਖਾ ਰਹੇ ਇਹ ਨੇ ਧਨੌਲਾ ਖੁਰਦ ਪਿੰਡ ਦੀ ਜਸਵਿੰਦਰ ਕੌਰ, ਜੋ ਬਰਨਾਲਾ ਪੁਲਿਸ ਵਿੱਚ ਹੈੱਡ ਕਾਂਸਟੇਬਲ ਨੇ। ਦੋਵੇਂ ਭੈਣ ਭਰਾ ਸਵੇਰੇ ਤੇ ਸ਼ਾਮ ਨੂੰ ਪਿੰਡ ਦੇ ਸਕੂਲਾਂ ਵਿੱਚ ਪੜ੍ਹਨ ਵਾਲੇ ਬੱਚਿਆਂ ਨੂੰ ਖੇਡਾਂ ਸਿਖਾਉਂਦੇ ਨੇ ਅਤੇ ਆਪਣੀ ਪੁਲਿਸ ਦੀ ਡਿਊਟੀ ਦੌਰਾਨ ਆਮ ਜਨਤਾ ਦੀ ਰਾਖੀ ਕਰਦੇ ਨੇ। ਜ਼ਿਲ੍ਹਾ ਬਰਨਾਲਾ ਦੇ 1.5 ਕਿਲੋਮੀਟਰ ਦੇ ਘੇਰੇ ਵਿੱਚ ਆਉਂਦੇ 500 ਦੇ ਕਰੀਬ ਘਰ ਵਾਲੇ ਇਸ ਪਿੰਡ ਵਿੱਚ ਸਵੇਰੇ 5 ਤੋਂ 7 ਤੇ ਦੇਰ ਸ਼ਾਮ ਕਰੀਬ 6 ਵਜੇ ਤੋਂ 8 ਵਜੇ ਤੱਕ ਆਪਣੇ ਪਿੰਡ ਦੇ ਕਿਸੇ ਪਰਿਵਾਰ ਵੱਲੋਂ ਖੇਡਣ ਲਈ ਦਿੱਤੀ ਗਈ ਜਗ੍ਹਾ ਨੂੰ ਗਰਾਊਂਡ ਵਿੱਚ ਤਬਦੀਲ ਕਰਕੇ ਇਹ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖ ਕੇ ਖੇਡਾਂ ਵੱਲ ਪ੍ਰੇਰਿਤ ਕਰ ਰਹੇ ਨੇ। ਇਹ ਦੋਵੇਂ ਭੈਣ ਭਰਾ ਇੰਟਰਨੈਸ਼ਨਲ ਖੇਡਾਂ ਵਿੱਚ ਨਾਮਣਾ ਖੱਟ ਚੁੱਕੇ ਨੇ।
ਮੈਂ ਤਿੰਨ ਟਾਈਮ ਇੰਟਰਨੈਸ਼ਨਲ ਖੇਲੀ ਹਾਂ ਸਰ, ਦੋ ਵਾਰ ਸਿੰਗਾਪੁਰ ਤੇ ਇੱਕ ਵਾਰ ਮਲੇਸ਼ੀਆ ਬਰੂਨਈ ਦਾਰੁਸਲੇਮ ਖੇਲੀ ਹਾਂ ਸਰ। ਤੇ ਨੈਸ਼ਨਲ ਗੇਮਸ ਦੇ ਵਿੱਚ ਮੇਰੇ ਕੋਲ ਦੋ ਸਿਲਵਰ ਤੇ ਇੱਕ ਬ੍ਰਾਊਨਜ਼ ਮੈਡਲ ਆ ਸਰ, ਤੇ ਨੈਸ਼ਨਲ ਚੈਂਪੀਅਨਸ਼ਿਪ ਮੈਂ ਕਾਫੀ ਖੇਲ ਚੁੱਕੀ ਹਾਂ ਸਰ। ਇਹ ਬੱਚੇ ਅਦਰ ਮਤਲਬ ਪਿੰਡਾਂ ਦੇ ਵਿੱਚੋਂ ਆ ਕੇ ਆਪਣੇ ਕੋਲ ਗੇਮਾਂ ਦੇ ਰਿਲੇਟਡ ਕੋਈ ਵੀ ਗੇਮਾਂ ਜਿਹਦੇ ਵਿੱਚ ਇੰਟਰਸਟਡ ਰੱਖਦੇ, ਉਹ ਆਪਣੇ ਕੋਲ ਪ੍ਰੈਕਟਿਸ ਕਰਨ ਆਉਂਦੇ ਆ ਸਰ। ਜਿੱਦਾਂ ਅਸੀਂ ਡਿਪਾਰਟਮੈਂਟ ਦੇ ਵਿੱਚ ਹੁੰਦੇ ਹੋਏ ਅਸੀਂ ਗੇਮਾਂ ਵੱਲ ਟਾਈਮ ਦਿੰਦੇ ਆ, ਸੋ ਸਾਨੂੰ ਵੀ ਥੋੜਾ ਬਹੁਤਾ ਰਿਲੈਕਸੇਸ਼ਨ ਮਿਲੇ, ਜੋ ਅਸੀਂ ਹੋਰ ਯੂਥ ਨੂੰ ਨਾਲ ਜੋੜ ਕੇ ਅੱਗੇ ਅਸੀਂ ਨਸ਼ਿਆਂ ਤੋਂ ਮੁਕਤ ਬੱਚਿਆਂ ਨੂੰ ਤੇ ਪੰਜਾਬ ਨੂੰ ਬਣਾ ਸਕੀਏ ਸਰ।
ਇੱਥੇ ਖੇਡਣ ਆ ਰਹੇ ਬੱਚਿਆਂ ਨੇ ਦੱਸਿਆ ਕਿ ਇਹ ਦੋਵੇਂ ਭੈਣ ਭਰਾ ਸਾਨੂੰ ਖੇਡਾਂ ਦੀ ਵਧੀਆ ਕੋਚਿੰਗ ਦਿੰਦੇ ਨੇ ਤੇ ਨਾਲ ਹੀ ਪੁਲਿਸ ਵਿੱਚ ਭਰਤੀ ਹੋਣ ਦੀ ਸਿਖਲਾਈ ਵੀ ਕਰਵਾਉਂਦੇ ਨੇ।
ਤੇ ਬਹੁਤ ਵਧੀਆ ਕੋਚਿੰਗ ਦਿੰਦੇ ਨੇ, ਭਰਤੀ ਦੀ ਤਿਆਰੀ ਵੀ ਹੁੰਦੀ ਆ। ਤਾਂ ਅੱਜ ਤੱਕ ਮੈਂ ਸਟੇਟ ਲੈਵਲ ਤੱਕ ਖੇਡੀ ਹਾਂ ਤੇ ਮੈਨੂੰ ਮੈਡਲ ਵੀ ਪ੍ਰਾਪਤ ਹੋਏ ਨੇ।
ਇੱਥੇ ਪਤਾ ਲੱਗਿਆ ਸਾਨੂੰ ਕਿ ਮੈਮ ਬਹੁਤ ਵਧੀਆ ਤਿਆਰੀ ਕਰਵਾ ਰਹੇ ਆ, ਤਾਂ ਇਸ ਕਰਕੇ ਅਸੀਂ ਇੱਥੇ ਤਿਆਰੀ ਕਰਨ ਆਏ ਤੇ ਗੇਮਾਂ ਵੀ ਬਹੁਤ ਵਧੀਆ ਹੋ ਰਹੀਆਂ ਨੇ, ਪਰ ਹਜੇ ਅਸੀਂ ਪੰਜਾਬ ਪੁਲਿਸ ਦੀ ਤਿਆਰੀ ਕਰਨ ਵਾਸਤੇ ਆਏ ਇੱਥੇ।
ਅਸੀਂ ਇੱਥੇ ਗਰਾਊਂਡ ਦੇ ਵਿੱਚ ਕੋਚਿੰਗ ਲੈਣ ਲਈ ਆਉਂਦੇ ਹਾਂ। ਮੈਂ ਧਨੌਲਾ ਖੁਰਦ ਤੋਂ ਬਿਲੋਂਗ ਕਰਦੀ ਹਾਂ। ਇੱਥੇ ਜਿਹੜੇ ਸਾਡੇ ਜਸਵਿੰਦਰ ਦੀਦੀ ਨੇ, ਉਹ ਇੰਟਰਨੈਸ਼ਨਲ ਪਲੇਅਰ ਨੇਗੇ। ਉਹ ਸਾਨੂੰ ਬਹੁਤ ਵਧੀਆ ਤਰ੍ਹਾਂ ਕੋਚਿੰਗ ਦਿੰਦੇ ਆ। ਇੱਥੇ ਇੱਕ ਗੇਮ ਨਹੀਂ ਹੁੰਦੀ, ਆਈ ਮੀਨ ਇੱਥੇ ਤਾਂ ਨੈੱਟਬਾਲ ਗੇਮ ਹੁੰਦੀ ਹੈ, ਬਟ ਉਹਦੇ ਨਾਲ ਹੋਰ ਵੀ ਸਾਨੂੰ ਗੇਮਾਂ ਖਿਲਾਈਆਂ ਜਾਂਦੀਆਂ ਨੇ। ਸਾਡੇ ਜਸਵਿੰਦਰ ਦੀਦੀ ਕਹਿੰਦੇ ਆ ਕਿ ਹੈ ਨਾ, ਖੇਡਾਂ ਦੇ ਨਾਲ ਨਾਲ ਸਾਨੂੰ ਉਹ ਵੀ ਚੀਜ਼ਾਂ ਖੇਡਣੀਆਂ ਚਾਹੀਦੀਆਂ ਨੇ ਜੋ ਸਾਡੀ ਪਸੰਦ ਦੀਆਂ ਹੁੰਦੀਆਂ ਨੇ, ਜੋ ਅਸੀਂ ਕਰ ਪਾਈਏ।
ਪ੍ਰਸਾਰ ਭਾਰਤੀ ਦੇ ਪ੍ਰਤੀਨਿਧ ਰਮਾ ਸ਼ੰਕਰ ਦੇ ਨਾਲ ਬਰਨਾਲਾ ਤੋਂ ਲਖਵਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।